ਉਹ ਬਿਜਲੀ ਕਿਹਦੇ ਬਾਾਰੇ ਕਿ ਕਿੱਕਲੀ ਕਲੀਰ ਦੀ ਪੂਰੀ ਆਸ ਸੁਖਵੀਰ ਦੀ ਕਿੱਕਲੀ ਕਲੀਰ ਦੀ ਪੂਰੀ ਆਸ ਸੁਖਵੀਰ ਦੀ ਸਮਝ ਪੁਚਾਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਪਿੰਡ ਨਹੀਂ ਰੱਸੀਆਂ ਚ ਪਾਣੀ ਆ ਕਹਤਰੀਆਂ ਕਹਿ ਵਾਲੀ ਲੰਬੀ ਕਹਾਣੀ ਹੈ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਗੱਡੇਬਾਦ ਸਾਹਿਬ ਜੁਹਦੇ ਸੀ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਗੱਡੇਬਾਦ ਸਾਹਿਬ ਜੁਹਦੇ ਸੀ ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਾਲ ਦੀ ਫੱਟੀ ਭਾਈ ਤੇ ਭਾਈਏ ਨੇ ਪੁੱਛੀ ਐ ਜਿਹੜਾ ਸੁੱਕੀ ਜਾਵੇ ਖੂਲਵੇ ਜਿਹੜੀ ਉੱਠੀ ਜਾਏ ਸਕੂਨ ਵੇ ਚੌਲੂ ਨੇੜੇ ਆਈ ਲੰਘੇ ਬੁੱਟਾ ਵਾਲੀ ਕਿਥੋਂ ਨੇ ਅਸੀਂ ਮੌਜੂਦ ਮੁੱਟੀ राजनीति पक्की छुट्टी है इकली बार इकली कलीर दी बुरी हालत सुनबीर दी किली ਟਿੰਗ ਦੇ ਲੋਕਾਂ ਨੇ ਜੋ ਕੰਮ ਕੀਤੇ ਭਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਪਿੰਡ ਨਹੀਂ ਰਸੀਆਂ ਚ ਪਾਣੀ ਹੈ ਇਹ ਨੌਕਰੀਆਂ ਬਹਿ ਵਾਲੀ ਲੰਮੀ ਕਹਾਣੀ ਹੈ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜੁਹੁੰਦੇ ਸੀ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜੁਹੁੰਦੇ ਸੀ ਤੇ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਾ ਵੀ ਫੱਟਾ ਭਾਈ ਤੇ ਭਾਈਏ ਨੇ ਪਹੁੰਚੀ ਹੈ ਮੇਰਾ ਸੁੱਕੀ ਜਾਵੇ ਖੂਜਵੇ ਲੜ ਉੱਠੀ ਜਾਏ ਸਕੂਨ ਵਿੱਚ ਚੋਲ ਦੇ ਨੇੜੇ ਆਈ ਲੰਬੇ ਬੋਟਾ ਵਾਲੀ ਕਿਟੂਨ ਵਿੱਚ ਅਸੀਂ ਮਾਜਵਾਦ ਲੁੱਟੀ ਹੈ ਪੁੱਗੀ ਛੇਤਰ ਨਾਲ ਪੁੱਗੀ ਹੈ ਬਹੁਤ ਸਾਡੀ ਜਨ ਆ ਸਮਾਜਵਾਦੀ ਮਾਨ ਦੇ ਪੁੱਤੀ ਹੈ ਲਿਆ ਚਾਰਤੀ ਤਬਾਦ ਸਾਗਰ ਪ੍ਰਵਾਦੀ ਰਾਜੀ ਚੋ ਕਿ ਕਿਕਲੀ ਕਲੀਰ ਦੀ ਪੂਰੀ ਹਾਲ ਸੁਖਵੀਰ ਦੀ ਕਿਕਲੀ ਕਲੀਰ ਦੀ ਪੂਰੀ ਹਾਲ ਸੁਖਵੀਰ ਦੀ ਸਮਝ ਪੁਚਾਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਿੰਡੇ ਕੋ ਲੋਕਾਂ ਨੇ ਕੀਤੇ ਭ੍ਰਮਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਪਿੰਡ ਨਹੀਂ ਰਸੀਆਂ ਚ ਪਾਣੀ ਆ ਇਹ ਨੌਕਰੀਆਂ ਬਾਰੇ ਲੰਮੀ ਕਹਾਣੀ ਹੈ ਲੋਕ ਉਹਨਾਂ ਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਹਨਾਂ ਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਾਨ ਦੀ ਫੱਟੀ ਭਾਈ ਤੇ ਭਾਈਏ ਨੇ ਪੁੱਛੀ ਐ ਮੇਰਾ ਸੁੱਕੀ ਜਾਵੇ ਖੂਜਵੇ ਲੜੇ ਉੱਠੀ ਜਾਏ ਸਕੂਨ ਵਿੱਚ ਚੌਲੋ ਨੇੜੇ ਆਈ ਲੰਬੇ ਬੋਟਾ ਵਾਲੀ ਕਿਟੂਨ ਵਿੱਚ ਅਸੀਂ ਮੌਜਬਾਤ ਲੁੱਟੇ पती सुठी है